ਅਸਲਾਮ ਵਾਲੇਕੁਮ ਰਹਿਮਤੁল্ਲਾਹਿ ਵਬਰਕਾਤੁਹੂ। ਅੱਜ ਫੇਰ ਸਾਡੇ ਨਾਲ ਮੌਲਾਨਾ ਮੁਫਤੀ ਅ, ਦਿਲਸ਼ਾਦ ਕਾਸਮੀ ਸਾਹਿਬ ਸਾਡੇ ਨਾਲ ਸਟੂਡੀਓ ਦੇ ਵਿੱਚ ਹਾਜ਼ਰ ਨੇ ਔਰ ਅੱਜ ਫੇਰ ਇੱਕ ਉਨਵਾਨ, ਜੋ ਅੱਜ ਟੌਪਿਕ ਹੈ, ਉਹ ਬੜਾ ਬਿਹਤਰੀਨ ਟੌਪਿਕ ਹੈ ਇਹਨਾਂ ਦਾ। ਪਹਿਲੀਆਂ ਵੀਡੀਓਜ਼ ਬਹੁਤ ਵਧੀਆ ਚੱਲੀਆਂ ਨੇ ਮਾਸ਼ਾਅੱਲਾ ਔਰ ਬਹੁਤ ਅੱਛਾ ਰਿਸਪੌਂਸ ਸਾਨੂੰ ਆਇਆ ਹੈ ਔਰ ਲੋਕਾਂ ਦੀਆਂ ਕਾਲਸ ਵੀ ਆਈਆਂ ਨੇ। ਅੱਜ ਜੋ ਟੌਪਿਕ ਹੈ ਇਹਨਾਂ ਦਾ, ਮੁਫਤੀ ਸਾਹਿਬ ਦਾ ਟੌਪਿਕ ਹੈ Gazwa e badar। Gazwa e badar ਜੋ ਹੋਇਆ ਰਮਜ਼ਾਨ ਸ਼ਰੀਫ ਦੇ ਮਹੀਨੇ ਦੇ ਵਿੱਚ ਹੋਇਆ, ਉਸ ਗਜ਼ਵੇ ਨੂੰ ਕਿਵੇਂ ਸਹਾਬਾ ਨੇ ਸਰ ਕੀਤਾ, ਕਿਵੇਂ ਉਹ ਜੰਗ ਲੜੀ ਗਈ ਔਰ ਉਹਦਾ ਕੀ ਮਕਸਦ ਸੀਗਾ, ਇਹ ਸਾਰੀ ਮਾਲੂਮਾਤ ਦੀ ਜਾਣਕਾਰੀ ਜੋ ਹੈ ਅਸੀਂ ਲਵਾਂਗੇ ਮੌਲਾਨਾ ਮੁਫਤੀ ਸ- ਕਾਸਮੀ ਸਾਹਿਬ ਤੋਂ। ਔਰ ਆਓ ਆਪਾਂ welcome ਕਹੀਏ। ਮੁਫਤੀ ਸਾਹਿਬ, ਅ, ਇੱਕ ਵਾਰ ਫੇਰ welcome ਤੁਹਾਡਾ ਮੇਰੇ ਚੈਨਲ Recent Times ਦੇ ਵਿੱਚ ਜੀ। ਔਰ ਅੱਜ ਅ, ਮੈਂ ਚਾਹੂੰਗਾ ਕਿ ਪਹਿਲਾਂ ਵਾਲੀਆਂ ਵੀਡੀਓਜ਼ ਜਿਵੇਂ ਚੱਲੀਆਂ ਔਰ ਜੋ ਤੁਸੀਂ ਮਤਲਬ ਬਿਆਨ ਕੀਤਾ, ਮਾਸ਼ਾਅੱਲਾ ਬਹੁਤ ਅੱਛਾ ਲੋਕਾਂ ਨੇ ਪਸੰਦ ਕੀਤਾ, ਉਹਦੇ ਵਿੱਚ ਮੈਂ ਚਾਹੂੰਗਾ ਕਿ ਇਸ ਟੌਪਿਕ ਦੇ ਉੱਪਰ ਵੀ ਤੁਸੀਂ ਥੋੜ੍ਹਾ ਜਿਹਾ ਰੋਸ਼ਨੀ ਪਾਓ ਜੀ।
ਸ਼ੁਕਰੀਆ ਜੀ ਮਾਮੂਨ ਭਾਈ, ਬਹੁਤ ਬਹੁਤ ਸ਼ੁਕਰੀਆ। ਅਲਹਮਦੁਲਿਲਾ, ਤੁਹਾਡਾ ਚੈਨਲ ਤਾਂ ਪਿਛਲੇ ਕਈ ਸਾਲਾਂ ਤੋਂ ਹੀ ਬਹੁਤ ਅੱਛੇ ਕੰਮ ਕਰ ਰਿਹਾ ਹੈ ਔਰ ਇਹ ਵੀ ਤੁਹਾਨੂੰ ਅੱਲਾ ਨੇ ਇੱਕ ਖਿਦਮਤ ਦਾ ਮੌਕਾ ਦਿੱਤਾ ਹੈ। ਖਾਸ ਤੌਰ 'ਤੇ ਤੁਸੀਂ ਇਸ ਵਕਤ ਜੋ Ramzan special ਪ੍ਰੋਗਰਾਮ ਚਲਾਉਂਦੇ ਹੋ ਹਰ ਸਾਲ, ਔਰ ਇਸ ਸਾਲ ਵੀ ਤੁਹਾਨੂੰ ਦੋ ਹਜ਼ਾਰ ਪੱਚੀ 'ਚ ਵੀ ਇਹ ਚਲਾਇਆ ਹੋਇਆ ਹੈ, ਮਾਸ਼ਾਅੱਲਾ ਅੱਲਾ ਇਸ ਨੂੰ ਕਬੂਲ ਕਰੇ ਔਰ ਇਸ ਨੂੰ ਸਾਡੇ ਲਈ ਸਦਕਾ ਜਾਰੀਆ ਵੀ ਬਣਾਵੇ। ਅਲਬੱਤਾ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ ਕਿ ਮਾਸ਼ਾਅੱਲਾ ਬਹੁਤ ਰਿਸਪੌਂਸ ਮਿਲ ਰਿਹਾ ਹੈ, ਇਹ ਲੋਕਾਂ ਦੀਆਂ ਮੁਹੱਬਤਾਂ ਨੇ ਔਰ ਇਨਸ਼ਾਅੱਲਾ ਇਸ ਤੋਂ ਇਹ ਵੀ ਪਤਾ ਚੱਲਦਾ ਹੈ ਕਿ ਲੋਕਾਂ ਦੇ ਅੰਦਰ ਜੋ ਹੈ ਹਲੇ Islam ਦੀ ਚਾਹਤ, Islam ਦੀ ਗੱਲ ਸੁਣਨ ਦੀ ਜੋ ਹੈ ਹਲੇ ਤਵੱਕੋ ਔਰ ਤਮੰਨਾ ਰਹਿੰਦੀ ਹੈ। ਇਸ ਕਰਕੇ ਅਲਹਮਦੁਲਿਲਾ ਇਹ ਸਾਡੇ ਲਈ ਬਹੁਤ ਹੀ ਅੱਛਾ ਮਾਹੌਲ ਹੈ ਕਿ ਲੋਕ ਇਸਲਾਮੀ ਵੀਡੀਓ ਨੂੰ ਲੈਂਦੇ ਨੇ, ਵਰਨਾ ਤਾਂ ਇਸ ਵਕਤ ਮਾਹੌਲ ਇਹ ਹੈ ਕਿ ਲੋਕ ਦੂਸਰੀਆਂ ਜੋ ਖੁਰਾਫਾਤ ਦੀਆਂ ਵੀਡੀਓ ਨੇ ਉਹਨਾਂ ਦੇ ਉੱਪਰ ਜ਼ਿਆਦਾ ਆਪਣਾ ਵਕਤ ਜ਼ਾਇਆ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਆਪਣੇ ਲਈ ਹਲਾਕਤ ਦਾ ਸਮਾਨ ਕਰ ਰਹੇ ਨੇ। ਔਰ ਇਸ ਵਕਤ ਅਸੀਂ ਬਾਤ ਅਗਰ ਕਰੀਏ ਕਿ ਰਮਜ਼ਾਨੁਲ ਮੁਬਾਰਕ ਦੇ ਅੰਦਰ ਜੋ ਇੱਕ ਅਹਿਮ ਗਜ਼ਵਾ, ਗਜ਼ਵਾ ਕਹਿੰਦੇ ਨੇ ਉਸ ਲੜਾਈ ਨੂੰ ਜਿਸ ਦੇ ਅੰਦਰ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਆਪਣੇ ਸਹਾਬਾ ਦੇ ਨਾਲ ਖੁਦ ਵੀ ਸ਼ਰੀਕ ਹੋਏ ਹੋਣ। ਇੱਕ ਤਾਂ ਇਹ ਗਜ਼ਵਾ ਕਹਿ, ਇੱਕ ਕਹਿਲਾਉਂਦਾ ਸਰੀਆ। ਸਰੀਆ ਕਹਿੰਦੇ ਨੇ ਕਿ ਜਿਹਦੇ ਅੰਦਰ ਆਪ ਨੇ ਜਮਾਤ ਭੇਜੀ ਹੋਵੇ ਲੇਕਿਨ ਉਹਦੀ ਕਮਾਂਡ ਆਪ ਨੇ ਆਪਣੇ ਕਿਸੇ ਸਾਥੀ ਨੂੰ ਹੀ ਦਿੱਤੀ ਹੋਵੇ। ਤਾਂ ਇਹ ਜਿਹੜਾ ਗਜ਼ਵਾ ਜੋ ਹੈ ਜੰਗੇ ਬਦਰ ਦਾ, ਇਹ ਬਹੁਤ ਹੀ ਅਹਿਮ ਰੱਖਦਾ, ਬਲਕਿ ਇਸਲਾਮੀ ਤਾਰੀਖ 'ਚ ਨਹੀਂ ਪੂਰੀ ਦੁਨੀਆ ਦੀ ਤਾਰੀਖ ਦੇ ਵਿੱਚ ਜੋ ਹੈ ਇਸ ਨੂੰ ਇੱਕ ਮੁਨਫਰਿਦ ਹੈਸੀਅਤ ਦੇ ਨਾਲ ਦੇਖਿਆ ਜਾਂਦਾ ਹੈ। ਇੱਕ ਤਾਂ ਇਸ ਕਰਕੇ ਕਿ Islam ਦੀ ਸਭ ਤੋਂ ਪਹਿਲੀ ਜੰਗ ਹੈ, ਇਹ ਲੜਾਈ ਹੈ, ਔਰ ਦੂਸਰੇ ਰਮਜ਼ਾਨ ਜੈਸੇ ਮਹੀਨੇ 'ਚ ਪੇਸ਼ ਆਈ ਇਹ ਜੰਗ, ਔਰ ਤੀਸਰੇ ਇਸ ਕਰਕੇ ਕਿ ਇਹ ਜੰਗ ਜੋ ਥੀ ਇਸ ਦੇ ਅੰਦਰ ਜੋ ਅਸਬਾਬ ਥੇ, ਜੋ ਮਾਦੀ ਕੁੱਵਤਾਂ ਔਰ ਤਾਕਤਾਂ ਥੀਆਂ, ਉਹ ਦੁਸ਼ਮਣਾਂ ਦੇ ਪਾਸ ਥੀਆਂ ਔਰ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਬੇਸਹਾਰਾ, ਬੇਆਸਰਾ ਔਰ ਆਪ ਬੇਸਰੋ ਸਾਮਾਨੀ ਦੇ ਨਾਲ ਥੇ। ਲੇਕਿਨ ਅੱਲਾਹ ਤਾਲਾ ਨੇ ਕਿਆਮਤ ਤੱਕ ਆਉਣ ਵਾਲੇ ਇਨਸਾਨਾਂ ਦੇ ਲਈ ਇੱਕ ਮੈਸੇਜ, ਇੱਕ ਪੈਗਾਮ ਦੇਤਾ ਕਿ ਜੋ ਬੰਦਾ ਜ਼ੁਲਮ ਦੇ ਖਿਲਾਫ ਖੜਾ ਹੋਊਗਾ, ਜੋ ਬੰਦਾ ਜ਼ਾਲਿਮ ਦੇ ਖਿਲਾਫ ਖੜਾ ਹੋਊਗਾ ਔਰ ਹੱਕ ਦੀ ਬਾਤ ਕਰੂਗਾ, ਉਸ ਦੇ ਪਾਸ ਚਾਹੇ ਬਹੁਤ ਸਾਰਾ ਸਾਜ਼ੋ ਸਾਮਾਨ ਨਾ ਹੋਵੇ, ਫਿਰ ਵੀ ਅੱਲਾਹ ਤਾਲਾ ਉਸ ਦੀ ਹੀ ਜਿੱਤ ਕਰਨਗੇ, ਉਸ ਨੂੰ ਹੀ ਗਾਲਿਬ ਕਰਨਗੇ। ਚੁਨਾਂਚੇ Gazwa e badar, ਅਸੀਂ ਦੇਖੀਏ ਕਿ ਬਦਰ ਇਸ ਨੂੰ ਕਿਉਂ ਕਿਹਾ ਜਾਂਦਾ ਹੈ। ਬਦਰ ਅਸਲ ਇੱਕ ਜਗ੍ਹਾ ਦਾ ਨਾਮ ਹੈ ਜੋ ਤਕਰੀਬਨ ਅਗਰ ਅਸੀਂ ਮੀਲ ਦੇ ਅੰਦਰ ਗੱਲ ਕਰੀਏ, ਅੱਸੀ ਮੀਲ ਦੇ ਫਾਸਲੇ 'ਤੇ ਹੈ Madina ਮੁਨੱਵਰਾ ਤੋਂ। ਹਾਂ, ਇੱਕ ਪਿੰਡ ਹੈ ਇਹ। ਔਰ ਥੋੜ੍ਹੀਆਂ ਦੁਆਵਾਂ ਦੇ ਨਾਲ ਮੈਂ ਉਮਰੇ 'ਤੇ ਗਿਆ ਥਾ, ਉੱਥੇ ਜਾਣ ਦਾ ਮੌਕਾ ਵੀ ਮਿਲਿਆ ਮਿਲਿਆ ਮੈਨੂੰ। ਹਾਂ, ਉੱਥੇ ਅਸੀਂ ਜਾ ਕੇ ਵੀ ਦੇਖ ਕੇ ਆਏ ਕਿ ਬਦਰ ਜੋ ਹੈ ਉਸ ਪਿੰਡ ਦਾ ਨਾਮ ਹੈ ਔਰ ਚੂੰਕਿ ਇਹ ਲੜਾਈ ਉਸ ਜਗ੍ਹਾ ਹੋਈ ਥੀ, ਇਸ ਕਰਕੇ ਇਸ ਦਾ ਨਾਮ ਹੀ Gazwa e badar ਪੈ ਗਿਆ। ਕਿਲੋਮੀਟਰ ਇੱਕ ਸੌ ਤੀਹ ਕਿਲੋਮੀਟਰ ਦੇ ਕਰੀਬ ਕਹਿੰਦੇ ਨੇ ਕਿ ਇਹ ਜਗ੍ਹਾ ਪੈ ਜਾਂਦੀ ਹੈ। ਅਸੀਂ ਵੀ ਜਦੋਂ Madina ਤੋਂ Macca ਆ ਰਹੇ ਥੇ, ਉਸ ਵਕਤ ਜੋ ਸਾਡੇ ਮੁਅੱਲਿਮ ਥੇ, ਉਹ ਸਾਨੂੰ ਲੈ ਕੇ ਚਲੇ ਗਏ ਉੱਥੇ। ਅਲਹਮਦੁਲਿਲਾ ਹੁਣ ਵੀ ਇੱਕ ਮਸਜਿਦ ਬਣੀ ਹੋਈ ਹੈ ਔਰ ਜਿਹੜੇ ਸਹਾਬਾ ਉਸ ਜੰਗ ਦੇ ਅੰਦਰ ਸ਼ਹੀਦ ਹੋਏ ਥੇ, ਉਹਨਾਂ ਦੇ ਨਾਮ ਲਿਖੇ ਹੋਏ ਨੇ। ਔਰ ਇਸ ਜੰਗ ਦੇ ਅੰਦਰ ਚੂੰਕਿ ਰਮਜ਼ਾਨ 'ਚ ਪੇਸ਼ ਆਈ ਥੀ, ਇਸ ਕਰਕੇ ਇੱਕ ਟੌਪਿਕ ਇਹ ਵੀ ਰੱਖਿਆ ਗਿਆ ਕਿ ਇਸ ਜੰਗ ਦੇ ਅੰਦਰ ਕਿਸ ਤਰ੍ਹਾਂ ਹੋਇਆ। ਚੁਨਾਂਚੇ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਜਦੋਂ ਹਿਜਰਤ ਕਰਕੇ Madina ਚਲੇ ਗਏ ਤਾਂ ਜੋ ਦੁਸ਼ਮਣ ਥੇ, ਹਾਲਾਂਕਿ ਆਪਨੇ ਉਹ ਇਲਾਕਾ ਛੱਡਤਾ ਔਰ ਆਪਨੇ ਆਪਣੇ ਘਰ-ਬਾਰ ਸਾਰਾ ਕੁਝ ਛੱਡਤਾ, ਲੇਕਿਨ ਉਹਨਾਂ ਨੇ ਜਦੋਂ ਤੋਂ ਆਪ ਚਲੇ ਗਏ ਥੇ, ਜਦ ਤੋਂ ਹੀ ਜੋ ਹੈ Macca ਵਾਲਿਆਂ ਦਾ, ਜੋ ਆਪ ਦੇ ਦੁਸ਼ਮਣ ਥੇ, ਉਹਨਾਂ ਦਾ ਇੱਕ ਇਰਾਦਾ ਥਾ ਔਰ ਨਾਪਾਕ ਹਰਕਤਾਂ ਕਰਦੇ ਰਹਿੰਦੇ ਥੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਮਦੀਨੇ ਵਾਲਿਆਂ 'ਤੇ ਹਮਲਾ ਕਰਾਂਗੇ, ਮਦੀਨੇ ਨੂੰ ਤਹਿ ਤਹਿ ਕਰਾਂਗੇ ਅਸੀਂ। ਤਾਂ ਇੱਕ ਮੌਕਾ ਆਇਆ, ਉਹਨਾਂ ਨੇ ਪਲਾਨਿੰਗ ਕਰ ਲਈ। ਪਲਾਨਿੰਗ ਤਾਂ ਬਹੁਤ ਹੋ ਰਹੀ ਥੀ, ਲੇਕਿਨ ਇਸ ਵਕਤ ਤਾਂ ਇਹ ਦੱਸਿਆ, ਕਹਿੰਦੇ ਉਹਨਾਂ ਨੇ ਇੱਕ ਸ਼ਾਮ ਦੇ ਅੰਦਰ ਕਾਫਲਾ ਭੇਜਿਆ ਕਿ ਉਸ ਕਾਫਲੇ ਦੇ ਅੰਦਰ ਇਹ ਕੋਸ਼ਿਸ਼ ਕੀਤੀ ਗਈ ਕਿ ਜਿੰਨਾ ਇੱਥੋਂ ਸਾਨੂੰ ਸਾਜ਼ੋ ਸਾਮਾਨ ਮਿਲੂਗਾ, ਸਾਰਾ ਅਸੀਂ ਮਦੀਨੇ ਨੂੰ ਮਿਟਾਉਣ 'ਤੇ ਲਗਾਵਾਂਗੇ। ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੂੰ ਆਪਣੇ ਸਹਾਬਾ ਦੇ ਨਾਲ ਖਬਰ ਮਿਲੀ ਤਾਂ ਆਪ ਸੱਲੱਲਾਹੁ ਅਲੈਹਿ ਵਸੱਲਮ ਜੋ ਹੈ ਆਪਣੇ ਤਿੰਨ ਸੌ ਤੇਰਾਂ ਸਹਾਬਾ ਨੂੰ ਲੈ ਕੇ ਆਪ ਨੇ ਮਦੀਨੇ ਤੋਂ ਕੂਚ ਕੀਤਾ ਔਰ ਮਦੀਨੇ ਤੋਂ ਆਪ ਨਿਕਲੇ। ਚੂੰਕਿ ਉਹ ਪਹਿਲਾਂ ਪਹੁੰਚੇ ਹੋਏ ਥੇ ਤਾਂ ਆਪ ਦਾ ਟੱਕਰਾ ਜਾ ਕੇ ਉਹਨਾਂ ਨਾਲ ਬਦਰ ਦੇ ਮਕਾਮ 'ਤੇ ਹੋ ਗਿਆ।
ਓਕੇ,
ਹਾਂ, ਉਹ ਯਾਨੀ ਉਹ ਪਹੁੰਚ ਚੁੱਕੇ ਤੇ ਉੱਥੇ ਪਹਿਲਾਂ ਮਦੀਨੇ ਨੂੰ। ਇਸ ਕਰਕੇ ਜਿਹੜੇ ਲੋਕ ਗਜ਼ਬਿਆਂ ਦੇ ਉੱਪਰ, ਬਹੁਤ ਸਾਰੇ ਲੋਕ Islam ਦੇ ਜਿਹਾਦ ਦੇ ਉੱਪਰ ਵੀ ਉਹ ਕਰਦੇ ਨੇ, ਉਹਨਾਂ ਨੂੰ ਵੀ ਮੈਂ ਦੱਸ ਦੇਵਾਂ ਕਿ Islam ਦਾ ਜਿਹੜਾ ਅਸਲ ਜਿਹਾਦ ਦਾ ਨਜ਼ਰੀਆ ਹੈ, ਉਹ ਕਿਸੇ ਨੂੰ ਤਹਿ ਤਹਿ ਕਰਨਾ ਨਹੀਂ ਹੈਗਾ, ਬਲਕਿ ਆਪਦਾ ਦਿਫਾਅ ਹੈ, ਆਪਣੀ ਹਿਫਾਜ਼ਤ ਹੈ ਔਰ ਜ਼ੁਲਮ ਦੀ ਆਵਾਜ਼ ਨੂੰ ਦਬਾਉਣਾ ਹੈ, ਜ਼ੁਲਮ ਨੂੰ ਖਤਮ ਕਰਨਾ ਹੈ, ਤਾਂ ਕਿ ਇਨਸਾਨੀਅਤ ਦੇ ਅੰਦਰ, ਦੁਨੀਆ ਦੇ ਅੰਦਰ ਔਰ ਪੂਰੀ ਰੂਏ ਜ਼ਮੀਨ ਦੇ ਉੱਪਰ ਇਨਸਾਫ ਦਾ ਬੋਲਬਾਲਾ ਹੋਵੇ, ਸਭ ਨੂੰ ਉਸਦੇ ਜਾਇਜ਼ ਹਕੂਕ ਮਿਲਣੇ ਚਾਹੀਦੇ ਨੇ।
ਦਿਫਾ, ਆਪਣੀ ਹਿਫਾਜ਼ਤ।
ਇਹਦੇ ਖਿਲਾਫ ਤਾਂ ਅੱਲਾ ਦੇ ਨਬੀ ਦਾ ਜਿਹਾਦ, ਵਰਨਾ ਆਪਣੀ ਬਾਲਾਦਸਤੀ ਦੇ ਲਈ, ਆਪਣੀ ਹਕੂਮਤ ਦੇ ਲਈ ਅੱਲਾ ਦੇ ਨਬੀ ਦਾ ਜਿਹਾਦ ਨਹੀਂ ਸੀਗਾ। ਤਾਂ ਗੋਇਆ ਕਿ ਇਹ Islam ਦੀ ਸਭ ਤੋਂ ਪਹਿਲੀ ਜੰਗ ਥੀ ਔਰ ਇਸ ਦੀ ਸ਼ੁਰੂਆਤ ਹੋਈ ਔਰ ਇਸੇ ਕਰਕੇ ਇਸ ਨੂੰ ਯੌਮੁਲ ਫੁਰਕਾਨ ਕਿਹਾ ਜਾਂਦਾ ਹੈ ਕਿ ਅੱਲਾ ਨੇ ਹੱਕ ਔਰ ਬਾਤਿਲ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲੱਗ-ਅਲੱਗ ਕਰਤਾ। ਔਰ ਸਹਾਬਾ ਦੀ ਤਾਦਾਦ ਤਿੰਨ ਸੌ ਤੇਰਾਂ ਦੱਸੀ ਜਾਂਦੀ ਹੈ ਇਸ ਦੇ ਅੰਦਰ ਜੋ ਰਿਵਾਇਤਾਂ 'ਚ ਆਉਂਦਾ ਹੈ, ਔਰ ਮੁਸ਼ਰਿਕੀਨ Macca ਜੋ, ਜਾਂ ਕਹਿ ਲਈਏ ਕਿ ਦੁਸ਼ਮਣਾਨ ਸੀਗੇ ਤੇ ਆਪ ਸੱਲੱਲਾਹੁ ਅਲੈਹਿ ਵਸੱਲਮ ਦੇ, ਆਪ ਨੂੰ ਮਿਟਾਉਣ ਦੀ, ਉਹਨਾਂ ਦੀ ਨੌ ਸੌ ਤੋਂ ਲੈ ਕੇ ਇੱਕ ਹਜ਼ਾਰ ਤੱਕ ਉਹਨਾਂ ਦੀ ਤਾਦਾਦ ਦੱਸੀ ਜਾਂਦੀ ਹੈ। ਲੇਕਿਨ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੂੰ ਅੱਲਾਹ ਤਾਲਾ ਨੇ ਇਹਨਾਂ ਦੇ ਆਜ਼ਮ, ਇਹਨਾਂ ਦੇ ਹੌਸਲੇ ਦੀ ਵਜ੍ਹਾ ਨਾਲ, ਸਾਰੇ ਬੜੇ ਬੜੇ ਜਲੀਲੁਲ ਕਦਰ ਸਹਾਬਾ ਥੇ, ਅੱਲਾਹ ਨੇ ਆਪ ਨੂੰ ਫਤਹ ਦਿੱਤੀ ਔਰ ਆਪ ਨੂੰ ਨੁਸਰਤ ਦਿੱਤੀ ਔਰ ਆਪ ਨੂੰ ਜੋ ਹੈ ਅੱਲਾਹ ਤਾਲਾ ਨੇ ਗਾਲਿਬ ਕੀਤਾ ਔਰ ਉਹਨਾਂ ਨੂੰ ਮਗਲੂਬ ਕੀਤਾ। ਅਲਬੱਤਾ ਅਸੀਂ ਵਾਕਿਆ ਤਫਸੀਲ ਦੇ ਨਾਲ ਪੜ੍ਹਨਾ, ਸੀਰਤ ਦੀਆਂ ਕਿਤਾਬਾਂ 'ਚ ਅਸੀਂ ਦੇਖ ਸਕਦੇ ਹਾਂ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਨਾ ਹੋਵੇ, ਇਸ ਤੋਂ ਥੋੜ੍ਹਾ ਜਿਹਾ ਲੋਕਾਂ ਨੂੰ ਦਿੱਕਤ ਹੋ ਜਾਂਦੀ ਹੈ। ਲੇਕਿਨ ਅਸੀਂ ਅਸਲ ਇਸ ਦਾ ਇਹ ਹੈ ਕਿ ਇਸ ਦਾ ਪੈਗਾਮ ਇਹ ਹੈ ਕਿ ਇਨਸ਼ਾ ਅੱਲਾ ਹਮੇਸ਼ਾ ਹੱਕ ਗਾਲਿਬ ਰਹੂਗਾ ਔਰ ਜ਼ੁਲਮ ਦੇ ਖਿਲਾਫ ਜੋ ਆਵਾਜ਼ ਚੁੱਕੂ, ਸਾਨੂੰ ਮੋਟੀਵੇਸ਼ਨ ਕਰਦਾ ਹੈ। Gazwa e badar ਹੈ ਜਿਹੜਾ, ਇਹ ਸਾਨੂੰ ਸਾਡੇ ਲਈ ਇਹ ਇੱਕ ਸਬਕ ਹੈ ਕਿ ਅੱਲਾਹ ਤਾਲਾ ਹਮੇਸ਼ਾ ਜੋ ਹੈ ਹੱਕ ਵਾਲਿਆਂ ਨੂੰ ਗਾਲਿਬ ਕਰਦੇ ਨੇ, ਇਨਸਾਫ ਵਾਲਿਆਂ ਨੂੰ ਗਾਲਿਬ ਕਰਦੇ ਨੇ ਔਰ ਜ਼ੁਲਮ ਕਰਨ ਵਾਲਿਆਂ ਨੂੰ ਅੱਲਾਹ ਤਾਲਾ ਜੋ ਹੈ ਨੇਸਤੋ ਨਾਬੂਦ ਕਰਦੇ ਨੇ, ਉਹਨਾਂ ਨੂੰ ਅੱਲਾਹ ਤਾਲਾ ਹਰਾਉਂਦੇ ਨੇ, ਸ਼ਿਕਸਤ ਦਿੰਦੇ ਨੇ। ਇਹੀ Gazwa e badar ਦਾ ਸਾਡੇ ਲਈ ਜੋ ਹੈ ਬੜਾ ਪੈਗਾਮ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਮੁਫਤੀ ਸਾਹਿਬ। ਬਹੁਤ ਹੀ ਅੱਛੇ ਅਲਫਾਜ਼ ਔਰ ਬਹੁਤ ਹੀ ਅੱਛਾ ਅੰਦਾਜ਼। ਮੁਫਤੀ ਸਾਹਿਬ ਨੇ Gazwa e badar ਦੇ ਬਾਰੇ ਜਾਣਕਾਰੀ ਦਿੱਤੀ। ਇਹ ਟਾਈਮ ਜਿਵੇਂ ਮੁਫਤੀ ਸਾਹਿਬ ਨੇ ਕਿਹਾ ਬੜਾ ਲਿਮਟਿਡ ਹੁੰਦਾ ਔਰ ਬੜੇ ਗਾਗਰ ਦੇ ਵਿੱਚ ਸਾਗਰ ਵਾਲੀ ਗੱਲ ਹੁੰਦੀ ਹੈ ਕਿ ਆਪਣੀ ਗੱਲ ਪੂਰੀ ਸਮਝਾਉਣੀ ਵੀ ਹੈ ਔਰ ਲਿਮਟਿਡ ਟਾਈਮ ਦੇ ਵਿੱਚ। ਉਹਦਾ ਕਾਰਨ ਇਹ ਹੈ, ਜੋ ਸਾਡੀ ਮੈਨੇਜਮੈਂਟ ਹੈ, ਅਸੀਂ ਡਿਸਾਈਡ ਕੀਤਾ ਕਿ ਵੀਡੀਓ ਦਸ ਕੁ ਮਿੰਟਾਂ ਤੋਂ ਜ਼ਿਆਦਾ ਨਾ ਜਾਵੇ, ਕਿਉਂਕਿ ਰਮਜ਼ਾਨ ਸ਼ਰੀਫ ਦਾ ਮਹੀਨਾ ਹੈ। ਰਮਜ਼ਾਨ ਸ਼ਰੀਫ ਦੇ ਮਹੀਨੇ ਦੇ ਵਿੱਚ ਹਰੇਕ ਬੰਦਾ ਮਸ਼ਗੂਲ ਹੁੰਦਾ, ਇਬਾਦਤਾਂ ਦੇ ਵਿੱਚ, ਹੋਰ ਬਹੁਤ ਸਾਰੇ ਕੰਮਕਾਰ ਹੁੰਦੇ ਨੇ। ਇਹਦੇ ਕਰਕੇ ਅਸੀਂ ਲਿਮਟਿਡ ਟਾਈਮ ਦੇ ਵਿੱਚ ਜਿੰਨਾ ਹੋ ਸਕਦਾ ਓਨਾ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਇੱਕ ਰਿਕੁਐਸਟ ਹਰੇਕ ਵੀਡੀਓ ਤੋਂ ਬਾਅਦ ਅਸੀਂ ਕਰਦੇ ਹੀ ਹਾਂ ਕਿ ਜਿੰਨ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰ ਦਿਆ ਕਰੋ। ਸਦਕਾ ਜਾਰੀਆ ਸਮਝ ਕੇ ਸ਼ੇਅਰ ਕਰੋਗੇ ਤਾਂ ਅੱਗੇ ਜ਼ਿਆਦਾ ਲੋਕਾਂ ਤੱਕ ਪਹੁੰਚੂਗੀ ਔਰ ਜ਼ਿਆਦਾ ਲੋਕ ਇਹ ਤੋਂ ਮੁਫੀਦ ਹੋਣਗੇ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਊਂਗਾ ਔਰ ਇਨਸ਼ਾਅੱਲਾ ਫੇਰ ਹਾਜ਼ਰ ਹੋਵਾਂਗੇ। ਅੱਲਾ ਹਾਫਿਜ਼।